ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਲਈ ਲੈ ਕੇ ਆਏ ਇੱਕ ਹੋਰ ਨਵਾਂ ਵਲੌਗ ਤੇ ਅੱਜ ਆਪਾਂ ਪਹੁੰਚੇ ਆਂਗੇ ਅਨੰਦਪੁਰ ਸਾਹਿਬ, ਧੰਨ ਧੰਨ ਬਾਬਾ ਗੁਰਦਿੱਤਾ ਤੇ ਗੁਰਦੁਆਰਾ ਸਾਹਿਬ ਵਿੱਚ। ਤੇ ਇੱਥੇ ਆਪਾਂ ਰਹੇ ਸੀ ਰਾਤ। ਇਹ ਹੈ ਕਮਰਾ। ਹੁਣ ਆਪਾਂ ਚੱਲਦੇ ਆਂ ਗੁਰਦੁਆਰਾ ਸਾਹਿਬ, ਤੁਹਾਨੂੰ ਕਰਾਉਣਾ ਦਰਸ਼ਨ। ਇਹ ਸਰਾਂ ਬਣੀ ਹੋਈ ਹੈ ਗੁਰਦੁਆਰਾ ਸਾਹਿਬ ਦੀ। ਇੱਧਰ ਦੇਖੋ, ਤੁਹਾਨੂੰ ਦਿਖਾਉਣਾ ਪਹਾੜੀਆਂ। ਆ ਕੱਲ ਮੀਂਹ ਪੈ ਰਿਹਾ ਸੀ, ਉਹਦੇ ਕਰਕੇ ਸਾਰਾ ਮੌਸਮ ਸਾਫ਼ ਆ। ਉਹ ਦੂਰ ਦੂਰ ਤੱਕ ਸਾਰੇ ਪਹਾੜ ਸਾਫ਼ ਨਜ਼ਰ ਆ ਰਹੇ ਨੇ ਅੱਜ। ਤੇ ਜਦੋਂ ਮੀਂਹ ਨਹੀਂ ਪੈਂਦਾ ਫੇਰ ਇਹ ਦਿਖਣੋਂ ਹਟ ਜਾਂਦੇ ਨੇ ਦੂਰ ਵਾਲੇ, ਉਹ ਜਿਹੜੇ ਪਿੱਛੇ ਦਿਖ ਰਹੇ ਨੇਗੇ। ਬਾਬਾ ਗੁਰਦਿੱਤਾ ਜੀ ਉਹ ਸ਼ਖਸ ਹਨ, ਸਿੱਖ ਪੰਥ ਦੇ ਉਹ ਸ਼ਖਸ ਹਨ ਜਿਨ੍ਹਾਂ ਦੇ ਪਿਤਾ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਨੇ, ਦਾਦਾ ਜੀ ਸ੍ਰੀ ਗੁਰੂ ਅਰਜਨ ਦੇਵ ਜੀ, ਪੜਦਾਦਾ ਜੀ ਸ੍ਰੀ ਗੁਰੂ ਰਾਮਦਾਸ ਜੀ, ਭਰਾ ਸ੍ਰੀ ਗੁਰੂ ਤੇਗ ਬਹਾਦਰ ਜੀ, ਪੁੱਤਰ ਸ੍ਰੀ ਗੁਰੂ ਹਰਿ ਰਾਏ, ਪੋਤਰੇ ਸ੍ਰੀ ਗੁਰੂ ਹਰਕ੍ਰਿਸ਼ਨ ਜੀ, ਭਤੀਜਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਬਾਬਾ ਗੁਰਦਿੱਤਾ ਜੀ ਉਹ ਸ਼ਖਸ ਹਨ ਜਿਨ੍ਹਾਂ ਦੇ ਦਾਦੇ, ਪਿਤਾ ਜੀ, ਪੜਦਾਦਾ ਜੀ, ਪੁੱਤਰ, ਪੋਤਰਾ, ਭਰਾ, ਭਤੀਜਾ ਗੁਰੂ ਸਾਹਿਬਾਨ ਸਨ। ਇਹ ਸਿੱਖ ਪੰਥ ਦੇ ਤੁਸੀਂ ਦੇਖੋ, ਉਹ ਸਿੱਖ ਪੰਥ ਦੇ ਉਹ ਸ਼ਖਸ ਹਨ ਜਿਨ੍ਹਾਂ ਦੇ ਸਾਰੇ ਹੀ ਗੁਰੂ ਸਾਹਿਬਾਨ। ਜਿੱਦਾਂ ਆਪਾਂ ਰਿਸ਼ਤਾ ਰੱਖਦੇ ਹਾਂ ਕੋਈ ਵੀ, ਦਾਦਾ, ਪੜਦਾਦਾ, ਭਰਾ, ਸਾਰੇ ਸਿੱਖ ਸਿੱਖ ਸਾਹਿਬਾਨ ਸਨ। ਤੇ ਆਜੋ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਕਰਾਉਣੇ ਦਰਸ਼ਨ, ਚੱਲਦੇ ਹਾਂ ਗੁਰਦੁਆਰਾ ਸਾਹਿਬ ਵਿੱਚ। ਇੱਧਰ ਇਹ ਪਾਰਕਿੰਗ ਆ ਗਈ ਜੀ, ਇੱਧਰ ਪ੍ਰਸ਼ਾਦ ਮਿਲਦਾ ਅਰਦਾਸ ਕਰਾਉਣ ਲਈ, ਕੜਾ ਕੜਾਹ ਪ੍ਰਸ਼ਾਦ। ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਨੀਆ ਦਾ ਟਿੱਕਾ ਜੀ, ਜੋ ਵਰ ਮੰਗਿਆ ਸੋ ਵਰ ਦਿੱਤਾ ਜੀ। ਇਹ ਗੁਰਦੁਆਰਾ ਸਾਹਿਬ ਧੰਨ ਧੰਨ ਬਾਬਾ ਗੁਰਦਿੱਤਾ ਜੀ ਦਾ ਹੈ। ਇਹ ਗੁਰਦੁਆਰਾ ਸਾਹਿਬ ਦੀ ਸਰਾਂ ਆ ਗਈ ਜੀ। ਇੱਧਰਲੀ ਸਾਈਡ ਤੇ ਇੱਕ ਨੀਚੇ ਆ, ਇੱਧਰ ਲੰਗਰ ਹਾਲ ਆ ਗਿਆ, ਇਹ ਪਾਰਕਿੰਗ ਆ ਗਈ ਤੇ ਇੱਧਰ ਗੁਰਦੁਆਰਾ ਸਾਹਿਬ ਨਾਲ ਦੀਵਾਨ ਹਾਲ। ਆਪਾਂ ਨੇ ਲੰਗਰ ਲਾਇਆ ਜੀ ਗੁਰਦੁਆਰਾ ਸਾਹਿਬ 'ਚ। ਆਪਾਂ ਛਕ ਰਹੇ ਜੀ ਪ੍ਰਸ਼ਾਦਾ। ਪ੍ਰਸ਼ਾਦਾ ਛਕ ਕੇ ਆਪਾਂ ਚੱਲਦੇ ਆ ਹੁਣ ਬਸ। ਇੱਧਰ ਚੋਬਰ ਬੈਠੇ ਨੇ, ਇਹ ਆਪਣਾ ਭਰਾ ਬਲਜਿੰਦਰ ਜਿਨ੍ਹਾਂ ਨੇ ਇੱਥੇ ਪਾਠ ਕਰਾਇਆ। ਉਧਰ ਆਮਣਾ ਗੋਰਾ ਤੇ ਉਧਰ ਮੈਕੀ। ਇਹ ਤੁਹਾਨੂੰ ਜਿੱਥੇ ਵੀ ਜਾਣਗੇ ਲੰਗਰ ਜਿੱਥੇ ਹੋਣਗੇ ਤਿੰਨੇ।